ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਭੈਣੋ ਤੇ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਇਸ ਵੇਲੇ ਵੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕੁਝ ਲੋਕ, ਉਹ ਲੋਕ ਜਿਹੜੇ ਬਿਲਕੁਲ ਹੀ ਸਾਨੂੰ ਵੰਡ ਕੇ ਰੱਖਣਾ ਚਾਹੁੰਦੇ ਆ ਪੰਜਾਬ ਨੂੰ, ਦੇਸ਼ ਨੂੰ। ਉਹਨਾਂ ਨੇ ਪਹਿਲਾਂ ਵੀ ਬੜਾ ਘਾਣ ਕੀਤਾ ਇਸ ਦੇਸ਼ ਦਾ, ਪੰਜਾਬ ਦਾ ਵੀ ਕੀਤਾ, ਨੁਕਸਾਨ ਕੀਤਾ, ਨੌਜਵਾਨਾਂ ਨੂੰ ਮਰਵਾਇਆ, ਮਰੇ, ਸ਼ਹੀਦ ਹੋਏ, ਜੋ ਵੀ ਕਹਿ ਲਓ। ਉਹਨਾਂ ਲੋਕਾਂ ਨੇ ਜਿਹੜੇ ਮਤਲਬ ਇਹ ਕਹਿੰਦੇ ਆ ਜੀ ਅਸੀਂ ਆਪਣਾ ਰਾਜ ਪ੍ਰਬੰਧ ਚਲਾ ਲਾਂਗੇ, ਪਹਿਲਾਂ ਵੀ ਤਾਂ ਚਲਾਉਂਦੇ ਰਹੇ ਆ। ਅਕਾਲੀਆਂ ਨੂੰ ਸਿੱਖਾਂ ਦੀ ਸਿਆਸਤ ਹੀ ਕਹਿ ਲਾਂਗੇ ਅਸੀਂ, ਕਿਉਂਕਿ ਉਹ ਸਿੱਖਾਂ ਦੇ ਰਹਿਬਰ ਸਮਝਦੇ ਸੀ ਆਪਣੇ ਆਪ ਨੂੰ। ਇੱਕ ਤੇ ਇਹ ਆ, ਇਸ ਵੇਲੇ ਬੇਰੁਜ਼ਗਾਰੀ ਦਾ ਆਲਮ ਜਿਹੜਾ ਵਾ ਉਹ ਦੁਨੀਆ ਪੱਧਰ ਤੇ ਛਾਇਆ ਪਿਆ। ਹਰ ਦੇਸ਼ ਦੇ ਵਿੱਚ ਰੋਜ਼ਾਨਾ ਨਵੀਆਂ ਨਵੀਆਂ ਖਬਰਾਂ ਪੜ੍ਹੋਗੇ ਤੁਸੀਂ। ਇਹ ਹੁਣ ਕੱਲ੍ਹ ਪਰਸੋਂ ਦੀਆਂ ਖਬਰਾਂ ਵਾ, ਮਰਾਕੋ ਇੱਕ ਨਿੱਕਾ ਜਿਹਾ ਦੇਸ਼ ਆ ਜਿੱਥੇ ਨੌਜਵਾਨਾਂ ਨੇ ਸਰਕਾਰ ਦੇ ਵਿਰੁੱਧ ਮੁਜ਼ਾਹਰੇ ਕੀਤੇ। ਉਹ ਮੁਜ਼ਾਹਰਿਆਂ ਦੇ ਵਿੱਚ ਨੌਜਵਾਨ ਮਰੇ ਵੀ ਆ ਕੁਝ, ਪਰ ਇਹ ਸਾਰਾ ਕੁਝ ਵਾਪਰ ਰਿਹਾ ਵੱਖ-ਵੱਖ ਦੇਸ਼ਾਂ, ਜਿਵੇਂ ਸਾਡੇ ਆਂਢ ਗੁਆਂਢ ਨੇਪਾਲ ਹੋਇਆ, ਸ਼੍ਰੀਲੰਕਾ ਹੋਇਆ, ਬੰਗਲਾਦੇਸ਼ ਹੋਇਆ ਤੇ ਹੋਰ ਵੀ ਦੇਸ਼। ਇਹ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਵੀ ਬੇਰੁਜ਼ਗਾਰੀ ਦਾ ਆਲਮ ਛਾਇਆ ਪਿਆ। ਅਮਰੀਕਾ ਵਾਲੇ ਜਿਹੜੇ ਆ ਸਾਡੇ ਦੂਸਰੇ ਤੀਸਰੇ ਦਿਨ ਹੀ ਕੋਈ ਨਾ ਕੋਈ ਬੰਦਿਆਂ ਨੂੰ ਬੇਇੱਜ਼ਤੀ ਕਰਕੇ ਤੇ ਘੱਲ ਰਹੇ ਆ। ਇਸੇ ਤਰ੍ਹਾਂ ਹੀ ਦੂਸਰੇ ਦੇਸ਼ ਵੀ ਜਿਹੜੇ ਆ ਉਹ ਬੇਰੁਜ਼ਗਾਰੀ ਦੇ ਵਿੱਚ ਉਲਝੇ ਪਏ ਆ। ਇਹਦਾ ਹੱਲ ਕੀ ਆ? ਕਿਉਂਕਿ ਇਹਦਾ ਹੱਲ ਵਿਗਿਆਨਕ ਤੌਰ ਤੇ ਜਿਹੜਾ ਹੱਲ ਆ, ਜਦੋਂ ਮਤਲਬ ਕੋਈ ਤੁਹਾਡੀ ਤਕਨੀਕ ਜਿਹੜੀ ਆ, ਸਾਡੀ ਮਸ਼ੀਨਰੀ ਜਿਹੜੀ ਆ, ਉਹ ਵਿਕਾਸ ਕਰਕੇ ਨਵੀਂ ਇਜਾਦ ਹੁੰਦੀ ਆ ਤੇ ਉਹਦੇ ਮੁਤਾਬਕ ਸਾਡੇ ਜਿਹੜੇ ਮਜ਼ਦੂਰ ਭਰਾ ਵਾ ਉਹਨਾਂ ਨੂੰ ਕੱਢਿਆ ਜਾਂਦਾ, ਜਦੋਂ ਕਿ ਉਹ ਮਸ਼ੀਨਰੀ ਜਿਹੜੀ ਆ ਮਜ਼ਦੂਰਾਂ ਦੇ ਸੁੱਖ ਵਾਸਤੇ ਪੈਦਾ ਹੋਈ ਆ ਜਾਂ ਮਨੁੱਖ ਨੇ ਪੈਦਾ ਕੀਤੀ ਆ, ਤੇ ਉਹਦੇ ਵਾਸਤੇ ਚਾਹੀਦਾ ਇਹ ਹੀ ਕਿ ਉਹ ਮਸ਼ੀਨ ਦੇ ਉੱਤੇ ਉਹ ਸਾਰੇ ਲੋਕ ਜਿਹੜੇ ਆ ਇਕੱਠੇ ਹੋ ਕੇ ਕੰਮ ਕਰਦੇ। ਪਰ ਹੁਣ ਦੀ ਸਰਕਾਰ ਨੇ, ਹਿੰਦੁਸਤਾਨ ਦੀ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਅੱਠਾਂ ਘੰਟਿਆਂ ਦੀ ਬਜਾਏ ਜਦੋਂ ਬਾਰਾਂ ਘੰਟੇ ਕੰਮ ਕਰ ਦਿੱਤਾ ਤੇ ਫਿਰ ਉਹਦੇ ਨਾਲ ਕੀ ਹੋਇਆ ਕਿ ਬੇਰੁਜ਼ਗਾਰੀ ਹੋਰ ਵਧੀ ਆ। ਬੇਰੁਜ਼ਗਾਰੀ ਵਧਣ ਕਰਕੇ ਪੰਜਾਬ ਦੇ ਵਿੱਚੋਂ ਜਿਹੜੇ ਪੰਜਾਬ ਦੇ ਨੌਜਵਾਨ ਆ ਉਹ ਬਾਹਰ ਨੂੰ ਪਲਾਨ ਕਰ ਰਹੇ ਆ, ਉਹ ਬਾਹਰ ਨੂੰ ਉੱਡ ਰਹੇ ਆ।
ਇਹ ਕਾਰਨ ਆ ਬੇਰੁਜ਼ਗਾਰੀ ਦਾ। ਜੇ ਹੁਣ ਕੰਮ ਦੇ ਘੰਟੇ ਜਿਹੜੇ ਦਿਹਾੜੀ ਆ ਉਹ ਘਟਾਈ ਜਾਂਦੀ, ਅੱਠਾਂ ਘੰਟਿਆਂ ਦੇ ਬਜਾਏ ਛੇ ਘੰਟੇ ਕੀਤੀ ਜਾਂਦੀ, ਤੇ ਇਹਦਾ ਮਤਲਬ ਸੌ ਪਿੱਛੇ ਪੰਜੀ ਲੋਕਾਂ ਨੂੰ ਕੰਮ ਵੱਧ ਜਾਣਾ ਹੈ, ਵੱਧ ਮਿਲਣਾ ਸੀ, ਕਿਉਂਕਿ ਉਹਨਾਂ ਨੂੰ ਸੁਖਿਆਈ ਤੇ ਮਸ਼ੀਨ ਦੀ ਹੋਣੀ ਸੀ। ਪਰ ਜੇ ਮਸ਼ੀਨ ਉਹਨਾਂ ਨੂੰ ਦੁਖੀ ਕਰਦੀ ਆ ਤੇ ਇਹਦਾ ਮਤਲਬ ਮਜ਼ਦੂਰ ਜਿਹੜਾ ਵਾ ਜਾਂ ਉਹਦੀ ਸਮਝ ਅਨੁਸਾਰ ਉਹ ਸਮਝਦਾ ਮਸ਼ੀਨ ਮੇਰੇ ਦੁੱਖ ਪੈਦਾ ਕਰਨ ਵਾਲੀ ਆ, ਪਰ ਦੁੱਖ ਪੈਦਾ ਕਰਨ ਵਾਲੀ ਨਹੀਂ ਗੀ। ਬੇਰੁਜ਼ਗਾਰੀ ਦਾ ਹੀ ਮਸਲਾ ਜਿਹੜਾ ਵਾ ਇਹ ਨਰੇਗਾ ਦੇ ਵਿੱਚੋਂ ਨਿਕਲੀ ਗੱਲ ਸੀ ਕਿ ਨਰੇਗਾ ਵਾਲੇ ਲੋਕ ਜਿਹੜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਆ, ਬਜ਼ੁਰਗ ਆ, ਔਰਤਾਂ ਵਾ, ਉਹਨਾਂ ਨੂੰ ਕੰਮ ਦਿੱਤਾ ਜਾਵੇ। ਘੱਟੋ ਘੱਟ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਸੌ ਦਿਨ ਦਾ ਕੰਮ ਜਿਹੜਾ ਸੀ ਉਹ ਕਾਨੂੰਨ ਬਣਵਾਇਆ ਸੀ। ਉਦੋਂ ਕਮਿਊਨਿਸਟਾਂ ਦੀ ਸਰਕਾਰ ਨਾਲ ਰਲਵੀਂ ਤੇ ਇਹ ਕਾਂਗਰਸ ਨੂੰ ਮਜਬੂਰ ਕੀਤਾ, ਉਹਨਾਂ ਨੇ ਕਾਨੂੰਨ ਬਣਾਇਆ, ਉਹਦੇ ਤਹਿਤ ਮਤਲਬ ਲੋਕਾਂ ਨੂੰ ਕੰਮ ਮਿਲਦਾ ਰਿਹਾ। ਜਿਹੜੇ ਲੋਕ ਕੰਮ ਕਰਨਾ ਚਾਹੁੰਦੇ ਆ ਉਹ ਕੰਮ ਕਰਨ ਵਾਸਤੇ ਅਰਜ਼ੀ ਦੇ ਕੇ ਕੰਮ ਪ੍ਰਾਪਤ ਕਰਦੇ ਰਹੇ। ਇਸ ਵੇਲੇ ਵੀ ਭਗਵੰਤ ਮਾਨ ਸਰਕਾਰ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ, ਇਹ ਤੋਂ ਪਹਿਲਾਂ ਵੀ ਮੈਂ ਕਹਿ ਚੁੱਕਾ ਕਿ ਭਗਵੰਤ ਮਾਨ ਸਰਕਾਰ ਨੇ ਬਕਾਇਦਾ ਤੌਰ ਤੇ ਉੱਤੇ ਨਰੇਗਾ ਦਾ ਕੰਮ ਬੰਦ ਕਰਨ ਦਾ ਹੁਕਮ ਦਿੱਤਾ, ਬਕਾਇਦਾ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ, ਪਰ ਇਹਦੇ ਵਾਸਤੇ ਡੀਸੀ ਅਫਸਰ ਵੀ ਸਾਰੇ ਜਿਹੜੇ ਕਸੂਰਵਾਰ ਆ। ਕਸੂਰਵਾਰ ਇਸ ਕਰਕੇ ਆ ਕਿ ਉਹ ਮੁੱਖ ਮੰਤਰੀ ਨੂੰ ਕਹਿਣ ਕਿ ਲਿਖਤੀ ਦਿਓ ਸਾਨੂੰ, ਜੋ ਵੀ ਦੇਣਾ ਲਿਖਤੀ ਦਿਓ। ਅਸੀਂ ਸਮਝਦੇ ਆ ਇਹ ਨਰੇਗਾ ਮਜ਼ਦੂਰਾਂ ਨਾਲ ਵੀ ਧੱਕਾ। ਪਰ ਜਿਹੜੀ ਸਭ ਤੋਂ ਮਾੜੀ ਗੱਲ ਸਾਨੂੰ ਪਤਾ ਲੱਗਾ ਕਿ ਗੁਰਦਾਸਪੁਰ ਦਾ ਡੀਸੀ ਸਾਹਿਬ ਜਿਹੜਾ ਵਾ ਉਹ ਟੀਚਰਾਂ ਦੀਆਂ ਡਿਊਟੀਆਂ ਲਾ ਰਿਹਾ ਜੀ, ਜਿਹੜੇ ਪਰਾਲੀ ਸਾੜਦੇ ਉਹਨਾਂ ਦੀ ਰਿਪੋਰਟ ਦਿਓ। ਕਿਉਂ ਦੇਣ ਉਹ ਰਿਪੋਰਟ ਵਿਚਾਰੇ? ਇਹਦਾ ਮਤਲਬ ਤੁਸੀਂ ਟੀਚਰਾਂ ਨੂੰ ਪੜ੍ਹਨ ਨਹੀਂ ਦੇਣਾ, ਪੜ੍ਹਾਉਣ ਨਹੀਂ ਦੇਣਾ, ਬੱਚਿਆਂ ਦਾ ਭਵਿੱਖ ਹਨੇਰੇ 'ਚ ਕਰਕੇ ਤੁਸੀਂ ਉਹ ਪ੍ਰਬੰਧ ਨੂੰ ਬੜਾਵਾ ਦੇ ਰਹੇ ਜੇ ਜਿਸ ਪ੍ਰਬੰਧ ਦੇ ਵਿੱਚ ਅਨਪੜ੍ਹ ਲੋਕ ਜਿਹੜੇ ਆ ਉਹ ਰਹਿੰਦੇ ਹੋਣ। ਇਸ ਕਰਕੇ ਭਗਵੰਤ ਮਾਨ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਵੀ ਫੇਲ ਹੋਇਆ। ਫੇਲ ਇਸ ਕਰਕੇ ਹੋਇਆ, ਫਿਰੋਜ਼ਪੁਰ ਦੇ ਇੱਕੇ ਪਿੰਡ ਦੇ ਵਿੱਚ ਚਾਰ ਨੌਜਵਾਨ ਜਿਹੜੇ ਇੱਕ ਹਫ਼ਤੇ ਦੇ ਅੰਦਰ ਅੰਦਰ ਮਰ ਜਾਂਦੇ ਆ, ਫੜੋ ਫੜਾਈ ਹੁੰਦੀ ਆ ਨਸ਼ਿਆਂ ਦੀ। ਨਸ਼ਿਆਂ ਦੇ ਵਾਸਤੇ ਤੇ ਇਹ ਗੱਲ ਪੱਕੀ ਬਣੀ ਪਈ ਆ ਕਿ ਲੀਡਰ, ਪੰਜਾਬ ਪੁਲਿਸ ਦੇ ਅਫਸਰ ਤੇ ਜਿਹੜੇ ਵੇਚਣ ਵਾਲੇ ਨਸ਼ੇ, ਉਹਨਾਂ ਦਾ ਬਹੁਤ ਪੱਕਾ ਗੱਠਜੋੜ ਬਣਿਆ ਪਿਆ। ਇਸੇ ਤਰ੍ਹਾਂ ਹੀ ਰੇਤ ਬੱਜਰੀ ਮਾਈਨਿੰਗ ਵਾਲਿਆਂ ਦਾ ਵੀ ਬਣਿਆ ਪਿਆ। ਸੋ ਇਹਨਾਂ ਗੱਲਾਂ ਵੱਲ ਧਿਆਨ ਰੱਖ ਕੇ ਸਾਨੂੰ ਸਰਕਾਰਾਂ ਨੂੰ ਮੋੜਨਾ ਚਾਹੀਦਾ।